ਪੰਜਾਬ ਪੁਲਿਸ ਦੇ ਦੋ ਥਾਣੇਦਾਰ, ਦੋ ਏਐਸਆਈ ਨਸ਼ਾ ਤਸਕਰੀ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਨੇ ਔਰ ਇਹ ਗ੍ਰਿਫਤਾਰੀ ਉਦੋਂ ਹੋਈ ਆ ਜਦੋਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਹ ਦਾਅਵਾ ਕਰ ਰਹੀ ਆ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿੱਤਾ ਹੈ। ਇਕੱਤੀ ਮਈ ਨੂੰ ਯੁੱਧ ਨਸ਼ਿਆਂ ਵਿਰੁੱਧ ਦੀ ਜਿੱਤ ਦਾ ਐਲਾਨ ਸੀਗਾ। ਅੱਜ ਅੱਠ ਦਸ ਦਿਨ ਹੋ ਗਏ ਨੇ ਇਕੱਤੀ ਮਈ ਬੀਤੇ ਨੂੰ। ਇਕੱਤੀ ਮਈ ਤੱਕ ਪੰਜਾਬ ਪੁਲਿਸ ਨੇ ਪੰਜਾਬ 'ਚੋਂ ਨਸ਼ਿਆਂ ਦਾ ਸਫਾਇਆ ਕਰ ਦੇਣ ਦਾ, ਨਸ਼ਿਆਂ ਦਾ ਅੰਤ ਕਰ ਦੇਣ ਦਾ ਇੱਕ ਤਰ੍ਹਾਂ ਨਾਲ ਐਲਾਨ ਕਰ ਦਿੱਤਾ ਸੀਗਾ। ਡੀਜੀਪੀ ਸਾਹਿਬ ਖੁਦ ਕੈਮਰੇ ਸਾਹਮਣੇ ਆਏ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਨਸ਼ੇ ਨੂੰ ਵੱਡੀ ਪੱਧਰ ਤੇ ਠੱਲ ਪਾ ਦਿੱਤੀ ਹੈ। ਤੇ ਆ ਨਵੀਂ ਕਾਰਵਾਈ, ਆ ਨਵਾਂ ਕਾਂਡ ਸਾਹਮਣੇ ਆ ਗਿਆ। ਪੰਜਾਬ ਪੁਲਿਸ ਦੇ ਦੋ ਏਐਸਆਈ, ਦੋ ਥਾਣੇਦਾਰ ਜਿਹੜੇ ਰੋਪੜ ਦੀ ਜੇਲ੍ਹ ਦੇ ਵਿੱਚ ਤਾਇਨਾਤ ਸੀਗੇ, ਉਹਨਾਂ ਨੂੰ ਜੇਲ੍ਹ ਦੇ ਅੰਦਰ ਨਸ਼ਾ ਸਪਲਾਈ ਕਰਨ ਦੇ ਮਾਮਲੇ 'ਚ ਪੁਲਿਸ ਨੇ ਗ੍ਰਿਫਤਾਰ ਕੀਤਾ। ਹੁਣ ਤੁਸੀਂ ਦੱਸੋ ਕਿ ਨਸ਼ਾ ਖਤਮ ਹੋ ਗਿਆ, ਕੀ ਪੰਜਾਬ 'ਚੋਂ ਨਸ਼ਾ ਸਮਾਪਤ ਹੋ ਗਿਆ, ਯੁੱਧ ਨਸ਼ਿਆਂ ਵਿਰੁੱਧ ਜਿੱਤਿਆ ਗਿਆ ਜਾਂ ਆਹ ਸੱਚ ਕੁਝ ਹੋਰ ਬਿਆਨ ਕਰ ਰਿਹਾ ਹੈ? ਦੇਖੋ, ਜਦੋਂ ਆਪਾਂ ਲੋਕਾਂ ਤੋਂ ਪੁੱਛਦੇ ਹਾਂ ਤਾਂ ਪਿੰਡਾਂ, ਕਸਬਿਆਂ, ਸ਼ਹਿਰਾਂ ਦੇ ਲੋਕ ਦੱਸਦੇ ਨੇ ਕਿ ਸਾਡੇ ਜਿੰਨੇ ਵੀ ਮੁੰਡੇ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਆਏ ਸੀ, ਉਹ ਅੱਜ ਵੀ ਉਹਨਾਂ ਨੂੰ ਲਾਉਣ ਦੇ ਲਈ ਚਿੱਟਾ ਤੇ ਹੋਰ ਸਾਰੇ ਨਸ਼ੇ ਉਵੇਂ ਹੀ ਮਿਲ ਰਹੇ ਨੇ ਜਿਵੇਂ ਪਹਿਲਾਂ ਮਿਲਦੇ ਸੀ। ਆਮ ਲੋਕਾਂ ਦਾ ਇਹ ਕਹਿਣਾ ਹੈ। ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਕਹਿੰਦੀ ਆ ਵੀ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਅਸੀਂ ਖਤਮ ਕਰਤਾ ਹੈ, ਤੇ ਦੂਜੇ ਪਾਸੇ ਆ ਦੋ ਪੁਲਿਸ ਵਾਲੇ, ਇਹਨਾਂ ਦੇ ਨਾਲ ਇੱਕ ਹਵਾਲਾਤੀ ਤੇ ਇੱਕ ਹੋਰ ਕੈਦੀ ਵੀ ਫੜੇ ਜਾਣ ਦਾ ਦਾਅਵਾ ਹੈ। ਇਸ ਨੂੰ ਹੀ ਕਹਿੰਦੇ ਆ ਵਾੜ ਖੇਤ ਨੂੰ ਖਾ ਰਹੀ ਹੈ ਤੇ ਕੁੱਤੀ ਚੋਰਾਂ ਨਾਲ ਰਲ ਗਈ ਹੈ। ਕਿਉਂਕਿ ਵਾੜ ਪੁਲਿਸ ਕੀ ਹੈ? ਪੁਲਿਸ ਤਾਂ ਨਸ਼ਿਆਂ ਵਿਰੁੱਧ, ਗੁੰਡਾਗਰਦੀ ਵਿਰੁੱਧ, ਗੈਰ ਕਾਨੂੰਨੀ ਗਤੀਆਂ ਵਿਰੁੱਧ ਇੱਕ ਵਾੜ ਹੈ। ਪਰ ਜਦੋਂ ਪੁਲਿਸ ਹੀ ਇਹੋ ਜਿਹੀਆਂ ਕਰਤੂਤਾਂ 'ਚ ਫੜੀ ਜਾਂਦੀ ਹੈ ਤਾਂ ਫਿਰ ਕਿਹਾ ਜਾਊਗਾ ਨਾ ਕਿ ਵਾੜ ਖੇਤ ਨੂੰ ਖਾਂਦੀ ਹੈ, ਫਿਰ ਕਿਹਾ ਜਾਊਗਾ ਨਾ ਕਿ ਚੋਰ ਕੁੱਤੀ ਰਲ ਗਏ। ਹੁਣ ਤੁਸੀਂ ਦੇਖੋ, ਪਿਛਲੇ ਦਿਨੀ ਕਿੰਨੇ ਸਾਰੇ ਪੁਲਿਸ ਵਾਲੇ ਨਸ਼ਿਆਂ ਦੇ ਕੰਮ 'ਚ ਫੜੇ ਗਏ। ਪਿਛਲੇ ਦਿਨੀ ਸੰਗਰੂਰ ਜੇਲ੍ਹ ਦਾ ਡੀਐਸਪੀ, ਉਹ ਵੀ ਨਸ਼ਾ ਸਪਲਾਈ ਕਰਨ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਪਹਿਲਾਂ ਜਿਹੜੇ ਬਠਿੰਡੇ 'ਚੋਂ ਇੱਕ ਪੁਲਿਸ ਕਾਂਸਟੇਬਲ ਫੜੀ ਗਈ, ਕਿੰਨੇ ਹੋਰ ਜਿਹੜੇ ਇੰਸਪੈਕਟਰ ਰੈਂਕ ਦੇ ਵਿਅਕਤੀ ਫੜੇ ਗਏ। ਤਾਂ ਜਦੋਂ ਇੰਨੇ ਵੱਡੇ ਪੱਧਰ ਤੇ ਅੰਦਰੋਂ ਪੁਲਿਸ ਨਾਲ ਰਲੀ ਹੈ ਤਾਂ ਫਿਰ ਨਸ਼ਾ ਕਿਵੇਂ ਖਤਮ ਹੋ ਸਕਦਾ ਹੈ? ਆਮ ਲੋਕ ਤਾਂ ਪਹਿਲਾਂ ਹੀ ਕਹਿੰਦੇ ਨੇ ਕਿ ਪੁਲਿਸ ਦੀ ਮਿਲੀ ਭੁਗਤ ਤੋਂ ਬਿਨਾਂ ਨਸ਼ਾ ਕਦੇ ਵਿਕ ਨਹੀਂ ਸਕਦਾ, ਤੇ ਜੇ ਪੁਲਿਸ ਚਾਹੇ ਤੇ ਨਸ਼ਾ ਤੁਰੰਤ ਬੰਦ ਹੋ ਸਕਦਾ ਹੈ। ਔਰ ਗੀਤ ਪੰਜਾਬ ਚ ਆਉਂਦੇ ਨੇ, ਤੁਸੀਂ ਸੁਣਿਆ ਹੋਣਾ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇ ਆਮ ਵਿਕਦਾ। ਹੁਣ ਪੰਜਾਬ ਸਰਕਾਰ ਕਹਿੰਦੀ ਆ ਵੀ ਅਸੀਂ ਤਾਂ ਰੋਕ ਲਾ ਰਹੇ ਹਾਂ, ਤੇ ਅਗਲੀ ਵੱਡੀ ਖਬਰ ਹੈ, ਵੀਹ ਸਾਲ ਦੀ ਸਜ਼ਾ ਹੋਈ ਹੈ। ਇਹ ਅੱਜ ਸਜ਼ਾ ਅਦਾਲਤ ਨੇ ਕੀਤੀ ਹੈ। ਮਾਮਲਾ ਫਾਜ਼ਿਲਕਾ ਤੋਂ ਹੈ। ਦੋ ਸਾਲ ਪਹਿਲਾਂ ਫਾਜ਼ਿਲਕਾ ਦੇ ਵਿੱਚ ਇੱਕ ਵਿਅਕਤੀ ਨੇ ਇੱਕ ਨਾਬਾਲਗ ਬੱਚੀ ਦੇ ਨਾਲ ਉਹਨੂੰ ਅਗਵਾ ਕਰਕੇ ਜ਼ਬਰ ਜਨਾਹ ਕੀਤਾ ਸੀ, ਰੇਪ ਕੀਤਾ ਸੀ ਤੇ ਉਸ ਤੋਂ ਬਾਅਦ ਉਹਦੇ ਤੇ ਕੇਸ ਚੱਲ ਰਿਹਾ ਸੀ ਤੇ ਅੱਜ ਫਾਜ਼ਿਲਕਾ ਦੀ ਅਦਾਲਤ ਨੇ ਉਸ ਵਿਅਕਤੀ ਨੂੰ ਵੀਹ ਸਾਲ ਦੀ ਸਜ਼ਾ ਸੁਣਾਈ ਹੈ। ਅਗਲੀ ਵੱਡੀ ਖਬਰ, ਐਮਐਲਏ ਦੀ ਗ੍ਰਿਫਤਾਰੀ ਲਈ ਤੇ ਐਮਐਲਏ ਤੇ ਪਰਚਾ ਦਰਜ ਕਰਨ ਦੇ ਲਈ ਅੱਜ ਥਾਣਾ ਘੇਰਿਆ ਗਿਆ। ਮਾਮਲਾ ਗੁਰੂ ਹਰਸਹਾਏ ਹਲਕੇ ਦਾ ਹੈ। ਗੁਰੂ ਹਰਸਹਾਏ ਹਲਕੇ ਦੇ ਪਿੰਡ ਤਰੀਦੇ ਦੇ ਵਿੱਚ ਪਿਛਲੇ ਦਿਨੀ ਇੱਕ ਨੌਜਵਾਨ ਸਰਪੰਚ ਜਸ਼ਨ ਬਾਵਾ ਨੇ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਸੀ। ਉਸ ਤੋਂ ਬਾਅਦ ਫਿਰ ਉਹਦੇ ਪਰਿਵਾਰ ਨੇ ਦੋਸ਼ ਲਾਏ ਕਿ ਹਲਕੇ ਦਾ ਐਮਐਲਏ ਤੇ ਉਹਦਾ ਪੀਏ ਸਾਡੇ ਮੁੰਡੇ ਤੋਂ ਰਿਸ਼ਵਤ ਮੰਗਦੇ ਸੀ ਔਰ ਉਹਨਾਂ ਨੇ ਸਰਪੰਚ ਬਣਾਉਣ ਲੱਗਿਆ ਦਸ ਲੱਖ ਰੁਪਈਆ ਖਾ ਲਿਆ ਸੀ। ਉਸ ਤੋਂ ਬਾਅਦ ਕੰਮ ਨਹੀਂ ਕਰਨ ਦੇ ਰਹੇ ਸੀ ਔਰ ਫਿਰ ਲਗਾਤਾਰ ਪੈਸੇ ਮੰਗਦੇ ਰਹੇ, ਦੋ ਲੱਖ ਫੇਰ ਲੈ ਗਏ ਤੇ ਹੁਣ ਫੇਰ ਮੰਗ ਰਹੇ ਸੀ, ਜਿਹਦੇ ਦਬਾਅ 'ਚ ਆ ਕੇ ਸਾਡਾ ਗੱਭਰੂ ਪੁੱਤ ਆਤਮ ਹੱਤਿਆ ਕਰ ਗਿਆ। ਅੱਜ ਤੀਹ ਦੇ ਕਰੀਬ ਜਥੇਬੰਦੀਆਂ ਔਰ ਬਹੁਤ ਸਾਰੇ ਪਿੰਡਾਂ ਦੇ ਸਰਪੰਚ ਤੇ ਪੀੜਤ ਪਰਿਵਾਰ ਨੇ ਗੁਰੂ ਹਰਸਹਾਏ ਫਿਰੋਜ਼ਪੁਰ ਦੇ ਅਧੀਨ ਪੈਂਦੇ ਥਾਣਾ ਲੱਖੋ ਕੇ ਬਹਿਰਾਮ ਦੇ ਵਿੱਚ ਧਰਨਾ ਲਾਇਆ। ਹੁਣ ਉਹਨਾਂ ਨੇ ਰੋਡ ਜਾਮ ਕੀਤਾ ਹੋਇਆ। ਮੰਗ ਇਹ ਆ ਕਿ ਐਮਐਲਏ ਤੇ ਉਹਦੇ ਪੀਏ ਦੇ ਉੱਪਰ ਪਰਚਾ ਦਰਜ ਕਰੋ। ਕਈ ਪਿੰਡਾਂ ਦੇ ਵਿੱਚ ਐਂਟਰੀ ਬੈਨ ਕੀਤੀ ਗਈ ਹੈ। ਐਮਐਲਏ ਤੇ ਦੋਸ਼ ਲੱਗੇ ਤੇ ਨਾਲ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਸਾਰੇ ਆਗੂਆਂ ਦੀ ਐਂਟਰੀ ਬੈਨ ਕਰਨ ਦੇ ਜਿਹੜੇ ਬੋਰਡ ਨੇ, ਪੋਸਟਰ ਨੇ, ਬੈਨਰ ਨੇ, ਉਹ ਜੁਆਏ ਸਿੰਘ ਵਾਲਾ ਤੇ ਹੋਰ ਪਿੰਡਾਂ ਦੇ ਵਿੱਚ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਗਲੀ ਖਬਰ, ਭਗਵੰਤ ਮਾਨ ਸਾਹਿਬ ਦਾ ਵੱਡਾ ਬਿਆਨ ਆਇਆ। ਭਗਵੰਤ ਮਾਨ ਸਾਹਿਬ ਪਿਛਲੇ ਦਿਨਾਂ ਤੋਂ ਲੁਧਿਆਣਾ ਦੀ ਜਿਹੜੀ ਜਿਮਣੀ ਚੋਣ ਐਮਐਲਏ ਦੀ, ਉਹਦੇ ਵਿੱਚ ਬਿਜੀ ਨੇ। ਸਾਰੀਆਂ ਹੀ ਪਾਰਟੀਆਂ ਇੱਕ ਦੂਜੇ ਦੇ ਉੱਪਰ ਚੋਂਦੇ ਚੋਂਦੇ ਤੱਤੇ ਤੱਤੇ ਬਿਆਨ ਦੇ ਰਹੀਆਂ ਨੇ ਤੇ ਮਾਨ ਸਾਹਿਬ ਨੇ ਅੱਜ, ਕਿਉਂਕਿ ਮਾਨ ਸਾਹਿਬ ਨੂੰ ਗੱਲ ਬਹੁਤ ਕਰਨੀ ਆਉਂਦੀ ਹੈ, ਗੱਲ ਬਣਾਉਣੀ ਬਹੁਤ ਆਉਂਦੀ ਹੈ, ਕਮੇਡੀਅਨ ਰਹੇ ਨੇ, ਗੱਲਾਂ ਨਾਲ ਹੀ ਉਹ ਬੰਨ ਲੈਂਦੇ ਨੇ, ਗੱਲਾਂ ਨਾਲ ਖਿੱਚ ਲੈਂਦੇ ਨੇ, ਤੇ ਅੱਜ ਫੇਰ ਉਹਨਾਂ ਨੇ ਵੱਡੇ ਦਾਅਵੇ ਕੀਤੇ। ਪਹਿਲਾ ਦਾਅਵਾ ਉਹਨਾਂ ਨੇ ਇਹ ਕੀਤਾ, ਉਹ ਕਹਿੰਦੇ ਵੀ ਜਿੰਨੇ ਅਫਸਰ ਇੱਥੇ ਹੜਤਾਲਾਂ ਕਰਕੇ ਬਹਿ ਜਾਂਦੇ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਕਲਮ ਛੋੜੋ ਹੜਤਾਲ ਤੁਸੀਂ ਕਰ ਦਿੰਦੇ ਹੋ, ਕਲਮ ਛੱਡੋਗੇ ਮਰਜ਼ੀ ਨਾਲ, ਪਰ ਫਿਰ ਮਿਲੂਗੀ ਸਾਡੀ ਮਰਜ਼ੀ ਨਾਲ। ਦੂਜੇ ਪਾਸੇ ਭਗਵੰਤ ਮਾਨ ਸਾਹਿਬ ਨੇ ਅਕਾਲੀਆਂ ਤੇ ਕਾਂਗਰਸੀਆਂ ਤੇ ਵੱਡਾ ਨਿਸ਼ਾਨਾ ਲਾਇਆ। ਉਹ ਕਹਿੰਦੇ ਇਹ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ, ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਜੀਜਾ, ਮੇਰਾ ਸਾਲਾ ਐ ਹੁੰਦਾ ਰਿਹਾ, ਸਾਡੀ ਸਰਕਾਰ 'ਚ ਨਹੀਂ ਕਹਿੰਦੇ ਹੁੰਦਾ।
ਪਰ ਭਗਵੰਤ ਮਾਨ ਸਾਹਿਬ ਤੋਂ ਅੱਜ ਲੱਖੋਕੇ ਥਾਣੇ ਦੇ ਅੱਗੇ ਬੈਠੇ ਲੋਕ ਇਹ ਪੁੱਛ ਰਹੇ ਸੀ ਕਿ ਮਾਨ ਸਾਹਿਬ, ਤੁਹਾਡੇ ਐਮਐਲਏ ਦੇ ਉੱਪਰ ਕਾਰਵਾਈ ਕਰੋਗੇ ਜਾਂ ਪਹਿਲਾਂ ਵਾਂਗ ਚੁੱਪ ਚਾਂ ਛਾ ਜਾਏਗੀ? ਕਿਉਂਕਿ ਪਹਿਲਾਂ ਵੀ ਹਲਕਾ ਗੁਰੂ ਹਰਸਹਾਏ ਦੇ ਐਮਐਲਏ ਦੇ ਉੱਪਰ ਦੋਸ਼ ਲਾਏ ਗਏ ਸੀ, ਵੱਡੇ ਪੱਧਰ ਤੇ ਗੱਲ ਉੱਠੀ ਸੀ ਕਿ ਐਮਐਲਏ ਨੇ ਰਿਸ਼ਵਤ, ਘਪਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਦੇ ਪਹਿਲਾਂ ਵਾਲੇ ਸਹਾਇਕ ਨੇ ਦੋਸ਼ ਲਾਏ ਸੀ, ਇੱਕ ਕਥਿਤ ਆਡੀਓ ਰਿਕਾਰਡਿੰਗ ਵੀ ਵਾਇਰਲ ਕੀਤੀ ਗਈ ਸੀ। ਉਸ ਵਕਤ ਫਿਰ ਗੱਲ ਇਹ ਆਈ ਕਿ ਜਾਂਚ ਹੋਏਗੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ, ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਅੱਜ ਤੱਕ ਕਿਸੇ ਨੂੰ ਨਹੀਂ ਪਤਾ। ਕਿਹੜੀ ਜਾਂਚ ਹੋਈ, ਉਹ ਚੋਂ ਕੀ ਨਿਕਲਿਆ, ਅੱਜ ਤੱਕ ਕਿਸੇ ਨੂੰ ਨਹੀਂ ਪਤਾ। ਤੁਹਾਨੂੰ ਪਤਾ ਤਾਂ ਤੁਸੀਂ ਆਪਣਾ ਕਮੈਂਟ ਦੇ ਵਿੱਚ ਜ਼ਰੂਰ ਲਿਖ ਦਿਓ। ਅੱਜ ਲੋਕ ਭਗਵੰਤ ਮਾਨ ਸਾਹਿਬ ਤੋਂ ਪੁੱਛ ਰਹੇ ਸੀ ਕਿ ਇੱਕ ਗੱਭਰੂ ਪੁੱਤ ਆਤਮ ਹੱਤਿਆ ਕਰ ਗਿਆ, ਦੋਸ਼ ਪਰਿਵਾਰ ਐਮਐਲਏ ਤੇ ਪੀਏ ਤੇ ਲਾ ਰਿਹਾ, ਤੇ ਤੁਹਾਡੇ ਤੱਕ ਇਹ ਗੱਲ ਪਹੁੰਚੀ ਹੈ ਜਾਂ ਸਿਰਫ ਅਜੇ ਵਿਰੋਧੀ ਪਾਰਟੀਆਂ ਤੱਕ ਹੀ ਪਹੁੰਚੀ ਹੈ? ਕਿਉਂਕਿ ਮੁੱਖ ਮੰਤਰੀ ਦਾ ਅਹੁਦਾ ਵੱਡਾ ਹੈ, ਗੱਲ ਜਾਂਦਿਆਂ ਜਾਂਦਿਆਂ ਵੀ ਟਾਈਮ ਲੱਗਦਾ, ਪੁਣ ਪੁਣ ਕੇ ਜਾਂਦੀ ਹੈ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਲਿਖ ਸਕਦੇ ਹੋ। ਔਰ ਅਗਲੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਅੱਜ ਫਿਰ ਇੱਕ ਹਜ਼ਾਰ ਕਰੋੜ ਦਾ ਕਰਜ਼ਾ ਕੇਂਦਰ ਤੋਂ ਲਿਆ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਆਗੂ ਸੋਨੀਆ ਮਾਨ ਕਹਿ ਰਹੀ ਸੀ ਕਿ ਪੰਜਾਬ ਦੇ ਖਜ਼ਾਨੇ 'ਚ ਬਹੁਤ ਕੁਛ ਹੈ, ਖਜ਼ਾਨਾ ਤਾਂ ਭਰਿਆ ਹੋਇਆ ਹੈ, ਪਿਛਲੀਆਂ ਸਰਕਾਰਾਂ ਝੂਠ ਮਾਰਦੀਆਂ ਸੀ। ਪਰ ਲੋਕ ਅੱਜ ਪੁੱਛ ਰਹੇ ਨੇ ਵੀ ਜੇ ਖਜ਼ਾਨਾ ਭਰਿਆ ਹੈ, ਖਾਲੀ ਨਹੀਂਗਾ, ਫਿਰ ਕੇਂਦਰ ਤੋਂ ਬਾਹਰ ਬਾਹਰ ਕਰਜ਼ਾ ਲੈਣ ਦੀ ਲੋੜ ਕਿਉਂ ਪੈ ਰਹੀ ਹੈ ਤੇ ਹੁਣ ਫਿਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਕਿਉਂ ਲੈ ਗਿਆ? ਇਹਦੇ ਉੱਪਰ ਕੋਈ ਜਾਣਕਾਰ ਅੱਜ ਇਹ ਬੋਲ ਰਹੇ ਨੇ ਕਿ ਪੰਜਾਬ ਸਰਕਾਰ ਕੋਲ ਤਨਖਾਹਾਂ ਦੇਣ ਲਈ ਵੀ ਪੈਸੇ ਨਹੀਂ ਹਨ।